ਜੋ ਕਾਂਗਰਸ ਪਾਰਟੀ ਬਣੋ ਜਿਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਗਿਆ 10 ਪਾਸ ਪਹਿਰਾ ਜਿਹੜੇ ਕਿ ਪੰਜਾਬ ਦੀ ਨਿਡਰਕ ਨੇ ਡਰ ਆਵਾਜ਼ ਨੇ ਔਰ ਜਿਨ੍ਹਾਂ ਨੇ ਸਦਾ ਹੱਥ-ਛੱਟ ਦਾ ਪਹਿਰਾ ਦਿੱਤਾ ਹੈ ਔਰ ਪੰਜਾਬ ਦੇ ਮਸਲਿਆਂ ਨੂੰ ਦੁਨੀਆ ਪਰਚ ਬਲੰਡੀਆਂ ਤੇ ਪਹਚਾਇਆ ਹੈ ਦੁਨੀਆ ਪਰਦੇਸ ਲੋਕਾਂ ਨੂੰ ਤੱਕ ਪੰਜਾਬ ਦੇ ਮਸਲੇ ਲੈ ਕੇ ਗਏ ਨੇ ਔਰ ਪੰਜਾਬ ਵਿੱਚ ਰਾਜਿਕ ਸਰਕਾਰ ਕਿਸੇ ਦੀ ਵੀ ਕਿਉਂ ਨਾ ਰਹੀ ਹੋਵੇ ਲਗਾਤਾਰ ਇਹੀ ਗੱਲ ਤੇ ਸਟੈਂਡ ਲੈ ਕੇ ਆਪਣੇ ਉੱਤੇ ਅਨੇਕਾਂ ਕਸ਼ਟ ਚੱਲ ਕੇ ਵੀ ਜੇਲ੍ਹਾਂ ਚੱਲ ਕੇ ਵੀ ਪੰਜਾਬ ਦੀ ਜੋ ਆਵਾਜ਼ ਨੂੰ ਬੁਲੰਦ ਕੀਤਾ ਹੈਗਾ ਸਾਰਾ ਪੰਜਾਬ ਉਹਨਾਂ ਦਾ ਦੇਣੀ ਹੈਗਾ ਮੈਂ ਇਸ ਗੱਲ ਤੇ ਬਹੁਤ ਖੁਸ਼ੀ ਹੈ ਕਾਂਗਸਾਈ ਕਮਾਂਡ ਨੇ ਉਹਨਾਂ ਦੀ ਜੋ ਪੰਜਾਬ ਪ੍ਰਤੀ ਉਹਨਾਂ ਦੀ ਜੋ ਜਮਹੂਰੀਅਤ ਪ੍ਰਤੀ ਉਹਨਾਂ ਦੀ ਜੋ ਲੋਕਾਂ ਦੇ ਪੰਜਾਬ ਦੇ ਭਲੇ ਲਈ ਪ੍ਰਤੀਬੱਤਾ ਹੈਗੀ ਹੈ ਕਾਂਗਸ ਪਾਰਟੀ ਲਈ ਪ੍ਰਤੀਬੱਤਾ ਹੈਗੀ ਹੈ ਯੋਗਦਾਨ ਹੈ ਉਹਦੀ ਸ਼ਨਾਖਤ ਕਰਦੇ ਹੋਏ ਉਹਨਾਂ ਨੇ ਹਲਕਾ ਸੰਗਰੂਰ ਤੋਂ ਜਿਹੜਾ ਕਿ ਮੁੱਖ ਮੰਤਰੀ ਦਾ ਜਿਹਨੂੰ ਕਹਿੰਦੇ ਕਿ ਮੇਰਾ ਇਹ ਹੋਮ ਡਿਸਟ੍ਰਿਕਟ ਹੈਗਾ ਹੈ ਮੇਰਾ ਇਹ ਪੇਕਾ ਪਿੰਡ ਹੈਗਾ ਹੈ ਜਾਂ ਮੇਰਾ ਇਹ ਮਤਲਬ ਸਾਡੀ ਸਾਡੀ ਜੱਦੀ ਪਿੰਡ ਹੈਗਾ ਹੈ ਉਹ ਉਸ ਉਸ ਇਲਾਕੇ ਵਿੱਚ ਇਹਨਾਂ ਨੂੰ ਕਾਂਗਸ ਦਾ ਚੰਡਾ ਬੁਲੰਦ ਕਰਨ ਦਾ ਮਾਣ ਬਖਸ਼ਿਆ ਹੈਗਾ ਔਰ ਮੈਂ ਪੱਕੇ ਯਕੀਨ ਨਾਲ ਕਹਿ ਸਕਦਾ ਕਿ ਖੈਰਾ ਸਾਹਿਬ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਬੜੇ ਤਕੜੇ ਮਾਰ ਜਨ ਸਕਸ ਦੇ ਕੇ ਕਾਂਗਰਸ ਪਾਰਟੀ ਲਈ ਇਹ ਸੀਟ ਜਿੱਤ ਕੇ ਸ਼੍ਰੀ ਰਾਹੁਲ ਗਾਂਧੀ ਜੀ ਦੀ ਤੇ ਕੇਂਦਰੀ ਹਾਈ ਕਮਾਂਡ ਦੀ ਝੋਲੀ ਪਾਣਗੇ ਤਾਂ ਜੋ 2024 ਤੋਂ ਬਾਅਦ ਦੇਰੀ ਕੇਂਦਰ ਚ ਜੋ ਜੋ ਜਾਵਰ ਸੱਤਾ ਹੈਗੀ ਜੋ ਇੱਕ ਦੇਸ਼ ਨੂੰ ਟੱਕ ਕੇ ਜਮਹੂਰੀਅਤ ਖਤਮ ਕਰਨ ਵੱਲ ਜਾ ਰਹੀ ਹੈ ਧਰਮਨ ਪੱਖ ਚਿਰਤ ਖਤਮ ਕਰਨ ਵੱਲ ਜਾ ਰਹੀ ਹੈ ਸੰਵਿਧਾਨ ਨੂੰ ਖਤਮ ਕਰਨ ਵੱਲ ਜਾ ਰਹੀ ਹੈ ਜਮਹੂਰੀ ਸੰਸਥਾਵਾਂ ਉਨਾ ਨੂੰ ਖਤਮ ਕਰਨ ਵਾਲੀ ਜਾ ਰਹੀ ਹੈ ਔਰ ਦੇਸ਼ ਨੂੰ ਇੱਕ ਜਹ ਨੇਰੀ ਕਾਲੀ ਗਲੀ ਟਕ ਰਹੀ ਹੈਗੀ ਹੈ ਉਸ ਦਵਚਾਨ ਵਿੱਚ ਖਾਇਰ ਸਾਹਿਬ ਦੀ ਜਿਹੜੀ ਸੀਟ ਹੈਗੀ ਹੈ ਚਾਹ ਪਟਿਆਰੇ ਮੇਰੀ ਸੀਟ ਹੈਗੀ ਹੈ ਆਪਾਂ ਸਾਰੇ ਰਲ ਮਿਲ ਕੇ ਜਿੱਤ ਕੇ ਅਸੀਂ ਹਿੰਦੁਸਤਾਨ ਦੀ ਇਹ 86 ਫੀਸਾ ਹੈਗੀ ਹੈ ਆਰਥਿਕ ਵਿਜ਼ਾ ਹੈਗੀ ਹੈ ਸਮਾਜਿਕ ਵਿਜ਼ਾ ਹੈਗੀ ਉਹ ਇਨਕਲਾਬੀ ਤਬਦੀਲੀ ਲਿਆਵਾਂਗੇ ਔਰ ਕਿਸਾਨਾਂ ਨੌਜਵਾਨਾਂ ਤੇ ਹੋਰ ਜਿਹੜੇ ਬੰਚਤ ਵਰਗ ਨੇ ਉਹਨਾਂ ਦੇ ਮਸਲੇ ਨੂੰ ਹੱਲ ਕਰਦੇ ਹੋਏ ਇੱਕ ਸੁਰੱਖਾ ਸੋਹ ਹਿੰਦੁਸਤਾਨ ਬਣਾਉਣ ਦਾ ਕੰਮ ਆਪਾਂ ਕਰਾਂਗੇ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਸੰਗਰੂਰ ਜਾਂਦੇ ਹੋਏ ਪਟਾਲਾ ਰੁਕਣ ਤੇ ਮੈਂ ਸਰਦਾਰ ਸੁਖਬਾਲ ਸਿੰਘ ਖੈਰਾ ਹੋਰਾਂ ਦਾ ਜਿਹੜੇ ਆਵਾਜ਼-ਏ-ਪੰਜਾਬ ਨੇ ਬੜਾ ਬਹੁਤ ਘੱਟ ਲੋਕਾਂ ਨੇ ਇਹ ਫਤਵਾ ਮਿਲਿਆ ਆਵਾਜ਼-ਏ-ਪੰਜਾਬ ਦਾ ਕਿਸੇ ਵੇਲੇ ਕਿਸੇ ਹੋਰ ਕੋਲ ਸੀਗਾ ਪਰ ਪਿਛਲੇ ਦਹਾਕੇ ਤੋਂ ਬਦ ਸਮੇਂ ਤੋਂ ਜਦ ਤੱਕ ਮੈਂ ਸਰਗਰਮ ਨੀਤੀ ਚਾਹਿਆ ਮੈਂ ਲਗਾਤਾਰ ਇਹਨਾਂ ਦੀ ਜਿਹੜੀ ਇਹ ਜਿਹੜਾ ਇੱਕ ਗੁਣ ਹੈਗਾ ਜਿਹੜੀ ਇਹਨਾਂ ਦੀ ਇੱਕ ਇੱਕ ਸ਼ਕਤੀ ਜਿਹੜੀ ਕਪੈਸਿਟੀ ਹੈਗੀ ਹੈ ਉਹਦਾ ਮੈਂ ਦਾਅ ਦਿੰਦਾ ਹੈਗਾ ਔਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਤਾ ਜ਼ਿੰਦਗੀ ਇਹ ਪੰਜਾਬ ਲਈ ਜਮਹੂਰੀਅਤ ਲਈ ਲੋਕਾਂ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਦੇ ਰਹਿਣਗੇ ਤੇ ਇਸ ਤਰ੍ਹਾਂ ਜਿੱਤਾ ਪ੍ਰਾਪਤ ਕਰਕੇ ਦੇਸ਼ ਦੀ ਤੇ ਪੰਜਾਬ ਦੀ ਸੇਵਾ ਕਰਦੇ ਰਹਿਣਗੇ ਬਹੁਤ ਬਹੁਤ ਧੰਨਵਾਦ ਕਿਸਾਨ ਫਿਰ ਮੁੜ ਕੇ ਰੇਲਵੇ ਘਟਕ ਤੇ ਬਹਿ ਗਏ ਆ ਹਾਂਜੀ ਨੁਕਸਾਨ ਹੋ ਰਿਹਾ ਲੋਕਾਂ ਦੀਆਂ ਟ੍ਰੇਨਾਂ ਬੰਦ ਹੋ ਗਈਆਂ ਬਿਲਕੁਲ ਜੀ ਕਿੱਦਾਂ ਦੇਖਦੇ ਹੋ ਇਹਨੂੰ ਦੇਖੋ ਕਿਸਾਨਾਂ ਦੇ ਮਸਲੇ ਅਣਸੁਲਝੇ ਪਏ ਹੈਗੇ ਆ ਬੜੇ ਲੰਮੇ ਸਮੇ ਤੋਂ ਅਣਸੁਲਝੇ ਪਏ ਹੈਗੇ ਜਿਹੜੇ ਜਦੋਂ ਮੋਦੀ ਸਾਹਿਬ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ ਸੀਗੇ ਜਦੋਂ ਵਾਅਦੇ ਕੀਤੇ ਸੀਗੇ ਉਹ ਵਾਅਦੇ ਪੂਰੇ ਨਹੀਂ ਕੀਤੇ ਐਮਐਸਪੀ ਤੇ ਕਾਨੂੰਨੀ ਗਰੰਟੀ ਕਾਂਗਰਸ ਨੇ ਕ ਐਮਐਸ ਪਰ ਇਹਨਾਂ ਨੇ ਹੁਣ ਤੱਕ ਨਹੀਂ ਸਾਰੇ ਫੈਸਲਾ ਕੀਤਾ ਟੈਨੀ ਮਿਸ਼ਰਾ ਜਿਹੜਾ ਕਿਸਾਨ ਜਿਹਦੇ ਮੁੰਡੇ ਨੇ ਕਿਸਾਨ ਡੋੜ ਕੇ ਮਾਰਤੇ ਹੈਗਾ ਉਹਨੂੰ ਫਿਰ ਮੁੜ ਕੇ ਟਿਕਟ ਦੇ ਦਿੱਤੀ ਗਈ ਹੈਗੀ ਹੈ ਬਾਕੀ ਕਿਸਾਨ ਆ ਜਿਹੜਾ ਸ਼ਾਮੀ ਨਾਦਰ ਕਮਿਸ਼ਨ ਦੀ ਰਿਪੋਰਟ ਹੈਗੀ ਹੈ ਜਿਹੜਾ ਪਾਕਿਸਤਾਨੀ ਘਾਟੇ ਘਾਟੇ ਬੰਦਾ ਸੌਦਾ ਹੈਗਾ ਕਿਸਾਨੀ ਨੂੰ ਸਾਥ ਦੇਣ ਲਈ ਉਹਨੂੰ ਨਰਾਹਤ ਦੇਣ ਲਈ ਪਾਤ ਪਾ ਸਰਕਾਰ ਨੇ ਕੁਝ ਨਹੀਂ ਕੀਤਾ ਠੁਕਰਾ ਬੈਠੇ ਪਕਾਏ ਆ ਆਮਦਨ ਦੁਗਣੀ ਕਰ ਦਾਂਗੇ ਆਪਦੇ ਦੁਗਣੀ ਕੀ ਆਮਦਨ ਘਟੀ ਗਈ ਹੈ ਕਿਸਾਨ ਖੁਦਕਸ਼ੀਆਂ ਸਾਰੇ ਹਿੰਦੁਸਤਾਨ ਦੇ ਲਗਾਤਾਰ ਜਾਰੀ ਰਹੀ ਹੈ ਪੰਜਾਬ 'ਚ ਵੀ ਕਿਸੇ ਨਾ ਕਿਸੇ ਕੋਨੇ ਤੋਂ ਖੁਆਰ ਦੇ ਕਿਸੇ ਖੁੰਜੇ 'ਚ ਰੋਜ਼ ਇੱਕ ਜਾਂ ਦੋ ਛਾਣਾਂ ਦੇ ਖਾਤਮ ਹੱਤਿਆ ਕਰਨ ਦੀ ਖਬਰ ਛਪਦੀ ਹੈਗੀ ਹੈ ਰਸੇ ਨੂੰ ਲੈ ਕੇ ਨੌਜਵਾਨ ਮਰ ਰਹੇ ਹੈ ਜੀ ਬਿਲਕੁਲ ਨਸ਼ਾ ਮਾਫੀਆ ਨਸ਼ਾ ਮਾਫੀਆ ਅੱਜ ਨਾਲੋਂ ਵਧਿਆ ਹੈਗਾ ਹੈ ਇਹ ਸਰਕਾਰ ਕਰਦੀ ਆਵਾਜ਼ ਆ ਪਿੰਡ ਪਿੰਡ ਦੀ ਆਵਾਜ਼ ਆ ਕਿ ਨਸ਼ਾ ਹੁਣ ਹੋਮ ਡਿਲੀਵਰੀ ਦਾ ਨਾਅਤ ਪੁੱਜੀ ਪਈ ਆ ਉਹ ਸਰਕਾਰ ਜਿਹੜੀ ਤਿੰਨ ਮਹੀਨੇ ਸਾਂ ਖਤਮ ਕਰਨ ਦੀ ਦਾਉਂਗੇ ਜੇ ਮਾਰਦੀ ਸੀਗੀ ਆ ਜੋ ਬੇਵਸ ਨਜ਼ਰ ਆ ਰਹੀ ਹੈਗੀ ਆ ਔਰ ਇਸ ਵਾਰੀ ਚੁੱਪ ਚੁਪ ਚੁਪ ਧਾਰੀ ਬੈਠੀ ਹੈਗੀ ਆ ਜਿਹਨੇ ਰਿਪੋਰਟ ਆ ਨਸ਼ੇ ਬਾਰੇ ਉਹ ਨਸ਼ਣ ਨਹੀਂ ਕਰ ਰਹੀ ਜਾਂ ਉਹਨਾਂ ਦੇ ਉਹ ਅੱਗੇ ਤੋਰ ਨਹੀਂ ਰਹੀ ਜੋ ਦੀ ਖੇਤੀ ਦੀ ਗੱਲ ਕੀਤੀ ਸੀ ਨਹੀਂ ਮੈਂ ਫੀਮ ਦੀ ਖੇਤੀ ਦੀ ਗੱਲ ਨਹੀਂ ਕੀਤੀ ਸੀ ਮੈਂ ਐਂਡੀਪੀਐਸ ਐਮੈਂਡਮੈਂਟ ਬਿੱਲ ਦੀ ਗੱਲ ਕੀਤੀ ਸੀ ਕਿ ਜਿਹੜੇ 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 ਨਸ਼ੇ ਨੇ ਪੰਜਾਬ ਦੇ ਰਵਾਇਤੀ ਨਸ਼ੇ ਚਾਹੇ ਉਹ ਫੀਮ ਹੈ ਚਾਹੇ ਉਹ ਪੁੱਕੀ ਹੈ ਚਾ ਤਕਨੀ ਹੈਗੇ ਪੰਜਾਬ ਹਜ਼ਾਰਾਂ ਸਾਲ ਤੋਂ ਇੱਕ ਨਿਸ਼ਚਿਤ ਮਾਤਰਾ ਜੇ ਇਹ ਨਸ਼ੇ ਵਰਦਾ ਰਹੇ ਸੇਗਾ ਜਦ ਤੱਕ ਇਹ ਨਸ਼ੇ ਸਿਗੇ ਪੰਜਾਬ 'ਚ ਇੱਕ ਵੀ ਮੌਤ ਨਹੀਂ ਸੀ ਹੋਈ ਮੇਰੇ ਕੋਲ ਦਾਦਾ ਕਹਨਾ ਦੇਵੇ ਕਿ ਪੰਜਾਬ 'ਚ ਕਦੀ ਸਨ 90 ਤੋਂ ਪਹਿਲਾਂ ਕੋਈ ਨਾ ਨਸ਼ੇ ਨਾਲ ਮਰਦਾ ਸੀਗਾ ਨਹੀਂ ਮਰਦਾ ਸੀਗਾ ਇਹ ਨਸ਼ੇ ਮਾਰੇ ਬੜੇ ਯੋਗ ਹੈਗਾ ਜੋ ਫੀ ਪੁੱਕੀ ਦੇ ਬੰਨ ਲੱਗਿਆ ਉਹਨਾਂ ਨੂੰ ਅਪਰਾਧੀ ਕੋਸ਼ਟ ਕਰ ਦਿੱਤਾ ਮੈਂ ਬਿੱਲ ਪੇਸ਼ ਕੀਤਾ ਕਿ ਉਹ ਅਪਰਾਧੀ ਨਹੀਂ ਹੈਗੇ ਆ ਬਿਮਾਰ ਨੇ ਉਹਨਾਂ ਦਾ ਇਲਾਜ ਹੋਣਾ ਚਾਹੀਦਾ ਔਰ ਜਦ ਤੱਕ ਇਸ ਨੂੰ ਦੇ ਮੁਕੰਮਲ ਬਸੇ ਹੋਣ ਦਾ ਇੰਤਜ਼ਾਮ ਨਹੀਂ ਕਰਦੇ ਰੋਜ਼ਗਾਰ ਦਾ ਇੰਤਜ਼ਾਮ ਨਹੀਂ ਕਰਦੇ ਸ਼ਾਮ ਨੂੰ ਈਵ ਮੈਨੇਜਮੈਂਟ ਪੜਨਾ ਚੁਰੂ ਨਹੀਂ ਕਰਦੇ ਕਮੇਟੀਆਂ ਬਣਾ ਕੇ ਉਦੋਂ ਤੱਕ ਉਹਨਾਂ ਨੂੰ ਲੋੜ ਦੇ ਮੁਤਾਬਕ ਜਿਵੇਂ ਅਮਰੀਕਾ ਨੇ ਕੀਤਾ ਕੈਨੇਡਾ ਨੇ ਕੀਤਾ ਉਹਨਾਂ ਨੇ ਲਿਬਰਲ ਪਾਲਿਸੀ ਬਣਾ ਲਈ ਨਸ਼ਿਆਂ ਬਾਰੇ ਦੁਨੀਆ ਦੇ ਬਤਾੜੀਆਂ ਮੁਲਕਾਂ ਨੇ ਆਪਣੀ ਨਸ਼ਾ ਨੀਤੀ ਬਦਲੀ ਹੈਗੀ ਹੈ ਅਮਰੀਕਾ ਇੱਕ ਹੈਗਾ ਅਮਰੀਕਾ ਦੇ ਇਹ ਇਹ ਕਾਨੂੰਨ ਬਤਾੜੀਏ ਸੂਬਿਆਂ ਨਾਲ ਪਾਸ ਕਰਤੇ ਖੀਰਲਾ ਸੂਬਾ ਕੈਲੀਫੋਰਨੀਆ ਕਿ ਜਿਹੜਾ ਬੰਦਾ ਭੰਗ ਵਰਦਾ ਹੈਗਾ ਉਸ ਬੰਦੇ ਨੂੰ ਘਰ ਦੇ ਪਿਛਵਾੜੇ 'ਚ 5 ਤੋਂ 35 ਬੂਟੇ ਪੰਗ ਨੋ ਪੰਗ ਦੀ ਲਾ ਦੀ ਇਜਾਜ਼ਤ ਇੱਕ ਕਾਨੂੰਨੀ ਤੌਰ ਤੇ ਇਜਾਜ਼ਤ ਹੈ ਮੈਂ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਇੰਜ ਕਰੋ ਜੇ ਰਜਿਸਟਰੀ ਬਣਾਓ ਤੇ ਦੇਖੋ ਕਿਹੜੇ ਬੰਦਿਆਂ ਨੂੰ ਫੀਮ ਭੁੱਕੀ ਦੀ ਯਾਦ ਹੈਗੀ ਹੈ ਉਹ ਫਸ ਫਸ ਚੁੱਕੇ ਨੇ ਤੇ ਉਹਨਾਂ ਨੂੰ ਕਹੋ ਕਿ ਸਰਪੰਚ ਦੀ ਨਿਗਰਾਨੀ ਹੈ ਤਹਿਸੀਲਦਾਰ ਦੀ ਨਿਗਰਾਨੀ ਹੈ ਹਰ ਬੰਦੇ ਨੂੰ 10 ਤੋਂ ਲੈ ਕੇ 50 ਬੂਟੇ ਤੁਸੀਂ ਉਸ ਦੇ ਲਾਂ ਦੀ ਇਜਾਜ਼ਤ ਦਿਓ ਉਹ ਮਾਫੀ ਜਿਹੜਾ ਮਾਫੀ ਆਏਗਾ ਹਫਤੇ 'ਚ ਮਰ ਜਾਊਗਾ ਸਾਰਾ ਮਾਫੀਆ ਦੋਂ ਉੱਤੋਂ ਸ਼ੁਰੂ ਹੋ ਕੇ ਫਿਰ ਮਾਰੇ ਨਸ਼ੇ ਵੱਲ ਜਾਂਦਾ ਹੈਗਾ ਪੰਜਾਬ 'ਚ ਮਾਰੇ ਨਸ਼ੇ ਵੜੇ ਹੋਤੇ ਆਗੇ ਹੈ ਜਦੋਂ ਫੀਮ ਪੁੱਕੀ ਬੰਦ ਹੋਈਆ ਉਸ ਤੋਂ ਪਹਿਲਾਂ ਮਾਰੇ ਨਸ਼ੇ ਨਹੀਂ ਸਕੇਗੇ ਕਾ ਇਹ ਗੈਰ ਕਾਨੂੰਨਕ ਨਸ਼ੇ ਹੈਗੇ ਆ ਫੀਮ ਪੁੱਕੀ ਖਾ ਕੇ ਬੰਦਾ ਰੰਬਾ ਪਾਲਦਾ ਕਹੀ ਪਾਲਦਾ ਹੈਗਾ ਸ਼ਰਾਬ ਵੀ ਕਿਸ ਐਕਸੀਡੈਂਟ ਹੁੰਦੇ ਹੈਗੇ ਆ ਘਰੇਲੂ ਹਿੰਸਾ ਹੁੰਦੀ ਹੈਗੀ ਆ ਸੜਕਾਂ ਦੇ ਰੂਡ ਰੇਜ ਇਵੈਂਟਸ ਹੁੰਦੀਆਂ ਹੈਗੀਆਂ ਪਰ ਜਦਕੇ ਫੀਮ ਪੁੱਕੀ ਦਾ ਬੰਦਾ ਸਾਉ ਨਸ਼ਾ ਕਮਾਉ ਨਸ਼ਾ ਹੈਗਾ ਉਹ ਸਰਕਾਰ ਆਪਣੇ ਕੰਟਰੋਲ ਇਸ ਲੈ ਕੇ ਤਾਂ ਕਿ ਗਲਤ ਹੱਥਾਂ ਨਾ ਜਾਵੇ ਮਾਫੀਆ ਕੋਲੋਂ ਨਿਕਲੇ ਉਹ ਉਹ ਉਹਨੂੰ ਬੂਟੇ ਲਾ ਦੀ ਜਾਜ ਦੇ ਚਾਹੇ ਅਗਲਾ ਪੁਰਜੀ ਬਣਾਵੇ ਚਾਹ ਕੁੱਟ ਕੇ ਚੂਰਾ ਬਣਾ ਕੇ ਪੁੱਕੀ ਬਣਾ ਲਵੇ ਚਾਹੇ ਡੋਡੇ ਚ ਫੀਮ ਕੱਢ ਲਵੇ ਆਪਣੇ ਸਾਲ ਦੀ ਵਰਤੋਂ ਕੱਢ ਲਵੇ ਸਾਰਾ ਮਾਫੀਆ ਮਰ ਜਾਊਗਾ ਸਾਰੇ ਮਾਰੇ ਨਫੇ ਮਰ ਚੜ ਕੇ ਦੇਖੋ ਪਹਿਲਾਂ ਤਾਂ ਮੈਂ ਡਾਕਟਰ ਧਰਮਬੀਰ ਗਾਂਧੀ ਜੀ ਦਾ ਔਰ ਸਾਡੇ ਸਤਕਾਰਯੋਗ ਜੋਗਿੰਦਰ ਸਿੰਘ ਜੀ ਕਾਕੜਾ ਸਾਹਿਬ ਜਿਨ੍ਹਾਂ ਨੇ ਇੱਥੇ ਬਹੁਤ ਅੱਧੇ ਘੰਟੇ ਦੇ ਨੋਟਿਸ ਤੇ ਦੇਵੀਗੜ ਦੇ ਇਸ ਚੌਂਕ ਵਿੱਚ ਕਾਂਗਰਸ ਦੇ ਸਤਕਾਰਯੋਗ ਵਰਕਰਾਂ ਨੂੰ ਇਕੱਤਰ ਕੀਤਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਡਾਕਟਰ ਸਾਹਿਬ ਸਾਡੇ ਬਹੁਤ ਹੋਣ ਹਾਰ ਕਾਬਲ ਪਾਰਲੀਮੈਂਟੇਰੀਅਨ ਰਹਿ ਚੁੱਕੇ ਨੇ ਇਹਨਾਂ ਨੇ ਆਪਣਾ ਜਿਹੜਾ ਅ ਅਚੀਵਮੈਂਟਸ ਉਹ ਐਜ਼ ਮੈਂਬਰ ਆਫ ਪਾਰਲੀਮੈਂਟ ਉਹ ਸਾਰੀ ਦੁਨੀਆ ਤੇ ਜਗ ਜ਼ਾਹਤ ਹੈ ਮੈਂ ਤਾਂ ਇੱਥੋਂ ਤਾਂ ਕਹੂੰਗਾ ਅੱਜ ਪੰਜਾਬ ਨੂੰ 13 ਡਾਕਟਰ ਗਾਂਧੀ ਚਾਹੀਦੇ ਨੇ 13 ਜਿੱਦਣ ਪੰਜਾਬ ਨੂੰ 13 ਡਾਕਟਰ ਗਾਂਧੀ ਮਿਲ ਗਏ ਸਮਝ ਲੈਣਾ ਕਿ ਪੰਜਾਬ ਦੀ ਆਵਾਜ਼ ਨੂੰ ਕਿਤੇ ਕੋਈ ਦਬਾ ਨਹੀਂ ਸਕਦਾ ਭਾਵੇਂ ਅਸੀਂ ਉਸ 545 ਦੀ ਵੱਡੀ ਮੈਜੋਰਿਟੀ ਥੋੜੇ ਆ ਪਰ ਗੱਲਕਾਰ ਹੋਣਗੇ ਸਾਰੇ ਜਿਹੜੇ ਸੁੱਚੇ ਮੂੰਹ ਮੜਿਆਉਂਦੇ ਨੇ ਕੇਵਲ ਉੱਥੇ ਪੱਤੇ ਲੈ ਕੇ ਆ ਜਾਂਦੇ ਨੇ ਉਹਨਾਂ ਨੇ ਪੰਜਾਬ ਦੀ ਕਦੀ ਗੱਲ ਨਹੀਂ ਕੀਤੀ ਪੰਜਾਬ ਦੀ ਜਿਹੜੀ ਵਿਤਕ੍ਰਿਆ ਦਾ ਇਤਿਹਾਸ ਆ ਉਹ ਇੰਡੀਪੈਂਡੈਂਸ ਤੋਂ ਚੱਲ ਪਿਆ ਸਾਡੇ ਪਾਣੀ ਖੁੱਸ ਗਏ ਸਾਡੀ ਰਾਜਧਾਨੀ ਖੁੱਸ ਗਈ ਸਾਡੇ ਪੰਜਾਬੀ ਬੋਲਦੇ ਇਲਾਕੇ ਖੁੱਸ ਗਏ ਸਾਡੇ ਨਾਲ ਬਹੁਤ ਅਨਿਆਏ ਹੋਇਆ ਸਾਡੇ ਨਾਲ ਭਾਸ਼ਾ ਨੂੰ ਲੈ ਕੇ ਆਨੇ ਅਨਿਆਏ ਹੋਇਆ ਸਾਡੇ ਨਾਲ ਹਰ ਕਿਸਮ ਦਾ ਕੇਂਦਰ ਦੀ ਸਰਕਾਰਾਂ ਨੇ ਦਰਜਾ ਬਦਰਜਾ ਡਿਸਕ੍ਰਿਮੀਨੇਸ਼ਨ ਕੀਤੀ ਹੈ ਇਸ ਕਰਕੇ ਪਾਰਲੀਮੈਂਟ ਵਿੱਚ ਉਹ ਵਿਅਕਤੀ ਜਾਣੇ ਚਾਹੀਦੇ ਨੇ ਜਿਹੜੇ ਕਾਬਲ ਤੇ ਲਾਇਕ ਔਰ ਘੱਟੋ ਘੱਟ ਜੇ ਪੜ੍ਹੇ ਲਿਖੇ ਨਾ ਵੀ ਹੋਣ ਕੋਈ ਗੱਲ ਨਹੀਂ ਗਈ ਲੇਕਿਨ ਹੋਣ ਇਮਾਨਦਾਰ ਆਪਣੇ ਪੰਜਾਬ ਦੇ ਪ੍ਰਤੀ ਸੋ ਇਸ ਕਰਕੇ ਡਾਕਟਰ ਸਾਹਿਬ ਦੀ ਮੈਂ ਅਪੀਲ ਕਰੂੰਗਾ ਪਟਿਆਲਾ ਨਿਵਾਸੀਆਂ ਨੂੰ ਕਿ ਮੈਂ ਇਹਨਾਂ ਨੂੰ ਬਹੁਤ ਢੁੰਗਾਈ ਦੇ ਨਾਲ ਇਹਨਾਂ ਨਾਲ ਵਿਚਰਿਆ ਵਾਂ ਇਹ ਬਹੁਤ ਨੇਕ ਨੀਅਤ ਇਨਸਾਫ ਪਸੰਦ ਔਰ ਬਹੁਤ ਬੁੱਧੀਜੀਵੀ ਬਹੁਤ ਰਿਸਰਚ ਕਰਕੇ ਗੱਲ ਕਰਨ ਵਾਲੇ ਆ ਇਹਨਾਂ ਦੀ ਗੱਲ ਦਾ ਕੋਈ ਤੋੜ ਨਹੀਂ ਹੈ ਮਿਸਾਲ ਦੇ ਤੌਰ ਤੇ ਇਹਨਾਂ ਨੇ ਐਂਡੀਪੀਐਸ ਐਕਟ ਦੇ ਵਿੱਚ ਇੱਕ ਅਮੈਂਡਮੈਂਟ ਜਿਹੜੀ ਪ੍ਰੋਪੋਜ਼ ਕੀਤੀ ਪਾਰਲੀਮੈਂਟ ਵਿੱਚ ਉਹਦੇ 'ਚ ਬੜੀ ਦਲੀਲ ਹੈ ਕਿ ਜਿਹੜੇ ਕੈਮੀਕਲ ਨਸ਼ੇ ਨੇ ਪੰਜਾਬ 'ਚ ਜਿਹੜੇ ਮੈਡੀਕਲ ਨਸ਼ੇ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਆ ਚੁੱਕੇ ਨੇ ਸਿੰਥੈਟਿਕ ਡਰੱਗਸ ਨੇ ਦੇ ਕਿਲਿੰਗ ਪੀਪਲ ਮਰ ਰਹੇ ਨੇ ਲੋਕੀ ਸਿਰਿੰਜਾ ਲਾ ਲਾ ਕੇ ਨਾੜੀਆਂ ਦੀ ਨਾੜੀਆਂ ਵਿੱਚ ਇੱਥੋਂ ਤੱਕ ਮੌਬਾ ਦੇ ਬੱਚੇ ਨੌਜਵਾਨ ਆ ਇਹ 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 ਇੰਨੇ ਵਾਇਲੈਂਟ ਨਸ਼ੇ ਨੇ ਇਹ ਕਈ ਵਾਰ ਆਪਣੇ ਨੌਜਵਾਨਾਂ ਨੇ ਦੇਖਿਆ ਤੁਸੀਂ ਆਪਣੇ ਮਾਪਿਓ ਮਾਰ ਦਿੰਦੇ ਨੇ ਕਤਲ ਕਰਦੇ ਸੋ ਜਿਹੜੀ ਗੱਲ ਕਰਦੇ ਸੀ ਕਿ ਜਿਹੜੇ ਆਰਗੈਨਿਕ ਪ੍ਰਾਣਾ ਕੀ ਸੀ ਪੰਜਾਬ ਦਾ ਜਿਹੜੀ ਇਹਨਾਂ ਨੇ ਗੱਲ ਕੀਤੀ ਅਫੀਮ ਦੀ ਜਾਂ ਕੁੱਕੀ ਦੀ ਖੇਤੀ ਦੀ ਕਈ ਵਾਰ ਉਸ ਨੂੰ ਲੋਕ ਗਲਤ ਤਰੀਕੇ ਨਾਲ ਲੈਂਦੇ ਨੇ ਪਰ ਬੜਾ ਲੈਜਿਟਿਮਟ ਉਹ ਛੋਟੀ ਜੀ ਗੱਲ ਹੈ ਦੈਟਸੇ ਇੱਕ ਇਹਨਾਂ ਦਾ ਇੱਕ ਲੇਕਿਨ ਉਸ ਤੋਂ ਬਾਅਦ ਉਸ ਤੋਂ ਇਲਾਵਾ ਜੋ ਇਹਨਾਂ ਨੇ ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ ਜਿਹੜਾ ਐਮਪੀ ਲੈਟ ਨੂੰ ਬਹੁਤ ਅੱਛੇ ਤਰੀਕੇ ਨਾਲ ਵਰਤਿਆ ਕਮਿਊਨਿਟੀ ਹਾਲਸ بنائے ਗਰੀਬਾਂ ਦੇ ਵਾਸਤੇ ਬਹੁਤ ਸਾਰੇ ਐਮਬੂਲੈਂਸਸ ਬਹੁਤ ਸਾਰੇ ਸੋਸ਼ਲ ਵਰਕਸ ਕੀਤੇ ਜਿਹੜੇ ਨੋਰਮਲ ਕੋਰਸ ਵਿੱਚ ਐਮਪੀ ਗਲੀਆਂ ਨਾਲੀਆਂ ਤੇ ਫਸੇ ਹੋਏ ਨੇ ਸੋ ਇਦਾਂ ਦੇ ਐਮਪੀ ਚਾਹੀਦੇ ਨੇ ਦੂਜੀ ਗੱਲ ਇਹਨਾਂ ਦੀ ਮੈਂ ਦੋ ਗੱਲਾਂ ਤੁਹਾਨੂੰ ਹੋਰ ਕੋਟ ਕਰਦੇ ਆ ਉਹ ਮੈਨੂੰ ਬੜੀਆਂ ਯਾਦ ਰਹਿੰਦੀਆਂ ਨੇ ਜਦੋਂ 2022 ਦੀ ਇਲੈਕਸ਼ਨ ਚੱਲਦੀ ਸੀ ਜਿਹੜੀ ਕਹਿੰਦੇ ਜੀ ਹਨੇਰੀ ਵਗ ਰਹੀ ਸੀ ਬਦਲਾਵ ਦੀ ਇਹਨਾਂ ਨੇ ਉਦੋਂ ਉਦੋਂ ਹੀ ਵਾਰਨ ਕੀਤਾ ਸੀ ਲੋਕਾਂ ਨੂੰ ਕਿ ਕੇਜਰੀਵਾਲ ਤੋਂ ਬਚਿਓ ਇਹ ਛੋਟਾ ਮੋਦੀ ਵਾ ਔਰ ਹੋ ਗਿਆ ਸਾਬਤ ਦੋ ਸਾਲ ਦੀ ਸਰਕਾਰ ਚਲਾਉਣ ਤੋਂ ਬਾਅਦ ਮੈਂ ਪੁੱਛਣਾ ਚਾਹਣਾ ਹਾਂ ਕੇਜਰੀਵਾਲ ਸਾਹਿਬ ਭਗਵੰਤ ਮਾਨ ਤੁਹਾਡੇ ਤੇ ਬੀਜੇਪੀ ਚ ਫਰਕ ਦੱਸੋ ਮੈਨੂੰ ਦੋ ਗੱਲਾਂ ਦਾ ਫਰਕ ਪੁੱਛ ਰਹਾ ਮੈਂ ਉਹਨਾਂ ਨੂੰ ਤੁਸੀਂ ਕਹਿੰਦੇ ਕਿ ਤੁਹਾਨੂੰ ਈਡੀ ਤੇ ਸੀਬੀਆਈ ਬੀਜੇਪੀ ਜਿਹੜੀ ਆ ਉਹ ਤੰਗ ਕਰ ਰਹੀ ਆ ਔਰ ਝੂਠੇ ਕੇਸਾਂ 'ਤੇ ਸਾਰੀ ਇੱਕ ਮਿੰਟ ਵਾਸਤੇ ਮੰਨ ਲੈਨੇ ਕਿ ਵੈਸੇ ਝੂਠੇ ਕੇਸ ਹੈ ਨਹੀਂਗੇ ਬਹੁਤ ਵੱਡਾ ਸ਼ਰਾਬ ਘਟਾਲਾ ਪਰ ਚਲੋ ਮੰਨੋ ਕਿ ਉਹ ਝੂਠੇ ਕੇਸ ਨੇ ਤੁਸੀਂ ਇਹ ਦੱਸੋ ਤੁਸੀਂ ਪੰਜਾਬ ਪੁਲਿਸ ਤੇ ਵਿਜੀਲੈਂਸ ਨਹੀਂ ਮਿਸਯੂਜ਼ ਕਰਦੇ ਤੁਸੀਂ ਕਿੰਨੇ ਬੰਦਿਆਂ ਨੂੰ ਨਜਾਇਜ਼ ਫੜ ਕੇ ਅੰਦਰ ਦਿੰਦਾ ਕਿੰਨੇ ਝੂਠੇ ਪਰਚੇ ਦਰਜ ਕੀਤੇ ਤੁਹਾਡੇ ਸਾਹਮਣੇ ਮੈਂ ਖੜਾ ਮੇਰੇ ਤੇ 9 ਸਾਲ ਪੁਰਾਣਾ ਮੁਕੱਦਮਾ ਐਨਡੀਪੀਐਸ ਦਾ ਜਦੋਂ ਜਮਾਨਤ ਹੁੰਦੀ ਇੱਕ ਹੋਰ ਝੂਠਾ ਮੁਕੱਦਮਾ ਤੁਸੀਂ ਕਿੰਨੇ ਐਕਟੀਵਿਸਟਾਂ ਨੂੰ ਚੱਕਿਆ ਪੁਲਿਸ ਨੇ ਮਾੜਾ ਜਿਹਾ ਕੋਈ ਟਵੀਟ ਕਰ ਦੇਵੇ ਕੋਈ ਤੁਹਾਡੇ लवली ਯੂਨੀਵਰਸਿਟੀ ਦੇ ਖਿਲਾਫ ਉਹਨੂੰ ਜੰਮੂ ਤੱਕ ਲੈ ਕੇ ਪੁਲਿਸ ਲੈਂਡ ਜਾਂਦੀ ਹੈ ਕੋਈ ਬੱਗਾ ਸੀ ਬੀਜੇਪੀ ਦਾ ਉਹਨੇ ਕੇਜਰੀਵਾਲ ਦੇ ਖਿਲਾਫ ਕੋਈ ਫੇਸਬੁੱਕ ਤੇ ਲਿਖਤਾ ਉਹਨੂੰ ਦਿੱਲੀ ਭੱਜ ਕੇ ਪੁਲਿਸ ਲੈਣ ਇਸੇ ਪੰਜਾਬ ਪੁਲਿਸ ਮੈਂਟ ਫॉर दैट ਸੋ ਬੀਜੇਪੀ ਦਾ ਤੇ ਜਿਹੜ ਪੁਲਿਸ ਦਾ ਮੈਸਚੂਰ ਨੂੰ ਲੈ ਕੇ ਕੋਈ ਫਰਕ ਨਹੀਂ ਦੂਸਰਾ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ ਹੈਗਾ ਕੇਜਰੀਵਾਲ ਹੈ ਇਹ ਛੋਟਾ ਮੋਦੀ ਆ ਦੇਸ਼ ਦੇ ਵਿੱਚ ਔਰ ਉਹੀ ਗੱਲ ਸਾਬਤ ਹੋ ਰਹੀ ਆ ਜਿਹੜਾ ਮੀਡੀਆ ਦੀ ਗੱਲ ਕਰੋ ਤੁਸੀਂ ਸੁਣੋ ਇਹ ਉੱਥੇ ਅਕਸਰ ਕਹਿੰਦੇ ਨੇ ਕਿ ਬੀਜੇਪੀ ਨੇ ਗੋਦੀ ਮੀਡੀਆ ਬਣਾ ਦਿੱਤਾ ਚਲੋ ਮੰਨੋ ਔਰ ਸਾਰੇ ਜਾਣਦੇ ਕਿ ਮੇਨਸਟ੍ਰੀਮ ਮੀਡੀਆ ਨੂੰ ਬੀਜੇਪੀ ਨੇ ਨੈਸ਼ਨਲ ਲੈਵਲ ਤੇ ਹਾਈਜੈਕ ਕੀਤਾ ਕੀ ਪੰਜਾਬ ਦੇ ਵਿੱਚ ਨਹੀਂ ਕੀਤਾ ਜਿੰਨਾ ਮੇਨਸਟ੍ਰੀਮ ਮੀਡੀਆ ਕਦੀ ਡਾਕਟਰ ਗਾਂਧੀ ਖਹਿਰਾ ਦੇਖੋਗੇ ਤੁਸੀਂ ਉਹਦੇ ਤੇ ਇਹ ਤਾਂ ਆਰਗੈਨਿਕ ਮੀਡੀਆ ਜਿਹੜਾ ਚੱਕ ਰਿਹਾ ਸਾਨੂੰ ਇਹਨਾਂ ਨੇ ਸਾਰੇ ਮੀਡੀਆ ਨੂੰ ਜਾਂ ਪੈਸੇ ਨਾਲ ਖਰੀਦ ਲਿਆ ਜਾਂ ਉਹਦੀਆਂ ਬਾਹਾਂ ਮਰੋੜ ਕੇ ਉਹਦੇ ਤੇ ਪਰਚੇ ਦਰਜ ਕਰਕੇ ਉਹਨੂੰ ਬੰਦ ਕਰਾ ਦਿੱਤਾ ਜਾਂ ਇਹਨਾਂ ਨੇ ਉਸ ਨੂੰ ਜਿਹੜਾ ਇੰਨਾ ਖਰਾਸ ਕੀਤਾ ਜਦ ਤੱਕ ਉਹ ਇਹਨਾਂ ਦੀ ਖਬਰਾਂ ਨਹੀਂ ਦਿਖਾਉਂਦਾ ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਕਤਲਾਂ ਨਸ਼ੇ ਦੀ ਮੌਤਾਂ ਬਾਰੇ ਕੋਈ ਨਹੀਂ ਦਿਖਾ ਰਿਹਾ ਕਿਸਾਨ ਉਗਰਾਹਾ ਹੋਣੀ ਜਾਂ ਡੱਲੇਵਾਲ ਜਾਂ ਹੋਰ ਜਿਹੜੇ ਗਰੁੱਪ ਨੇ ਰੁਲਦੂ ਮਾਨਸਾ ਯਾਹੋਰ ਜਿਹੜੇ ਬੈਠੇ ਹਜ਼ਾਰਾਂ ਦਾ ਕੱਟ ਕਰਦੇ ਮੈਨਸਰੀ ਮੀਡੀਆ ਦੇ ਅਖਬਾਰਾਂ ਨੇ ਕਦੀ ਦਿਖਾਇਆ ਨਹੀਂ ਕਾ ਸੋ ਮੀਡੀਆ ਮੈਨੇਜਮੈਂਟ ਨੂੰ ਤੇ ਪੁਲਿਸ ਦੇ ਦੁਰਉਪਯੋਗ ਨੂੰ ਲੈ ਕੇ ਭਾਜਪੀ ਔਰ ਆਮ ਆਦਮੀ ਪਾਰਟੀ ਇੱਕ ਇੱਕੋ ਥੈਲੀ ਦੇ ਚੱਟੇ ਵੱਟੇ ਨੇ ਹੋਰ ਬਹੁਤ ਗੱਲਾਂ ਨੇ ਲੇਕਿਨ ਸ਼ਮਾਇ ਇਜਾਜ਼ਤ ਦੇ ਦਿੰਦਾ ਸੰਗਰੂਰ ਦੀ ਸੀਟ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਸੰਗਰੂਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਹੀ ਅੱਛਾ ਰਿਸਪੌਂਸ ਆ ਉੱਥੇ ਪਾਰਟੀ ਬਾਜ਼ੀ ਤੋਂ ਉੱਤੇ ਲੋਕ ਉੱਠ ਕੇ ਮੇਰੇ ਨਾਲ ਸੰਪਰਕ ਨੇ ਸਭ ਤੋਂ ਜ਼ਿਆਦਾ ਸੰਪਰਕ ਜਿਹੜੇ ਬਿਲਕੁਲ ਇਮਾਨਦਾਰ ਜਜ਼ਬਾਤੀ ਜਿਨ੍ਹਾਂ ਨੇ ਆ ਝਾੜੂ ਦਾ ਲੜ ਫੜਿਆ ਸੀਗਾ ਜਿਹੜੀ ਡਾਕਟਰ ਸਾਹਿਬ ਨੇ ਕਿਹਾ ਨਾ ਕਿ ਜਿਹੜਾ ਝਾੜੂ ਦਾ ਇਨੀਸ਼ੀਏਟ ਹੋਇਆ ਸੀ ਬਾ ਅਨਾ ਹਜ਼ਾਰੇ ਮੂਵਮੈਂਟ ਦਾ ਉਹ ਇੱਕ ਲੁਕੀ ਜੈਨੂਨ ਚੇਂਜ ਚਾਹੁੰਦੇ ਸੀ ਪੋਲਿਟਿਕਸ ਵਿੱਚ ਇਹ ਉਹਦੇ ਨਾਮ ਤੇ ਲੋਕਾਂ ਨੇ ਵੋਟ ਪਾਈ ਆ ਪਰ ਕੇਜਰੀਵਾਲ ਤੇ ਭਗਵੰਤ ਮਾਨ ਨੇ ਉਸ ਚੇਂਜ ਦਾ ਗਰਭਪਾਤ ਕੀਤਾ ਇਹ ਵੀ ਡਾਕਟਰ ਸਾਹਿਬ ਦੇ ਲਫ਼ਜ਼ ਨੇ ਗਰਭਪਾਤ ਕੀਤਾ ਲੋਕਾਂ ਦਾ ਵਿਸ਼ਵਾਸ ਤੋੜਿਆ ਵਾ ਇਸ ਕਰਕੇ ਸੰਗਰੂਰ ਵਿੱਚ ਸਭ ਤੋਂ ਜ਼ਿਆਦਾ ਡਿਜੈਕਸ਼ਨ ਹੈ ਜਿੰਨਾ ਝਾੜੂ ਦਾ ਅਸਲ ਅੱਛਾ ਵੋਲੰਟੀਅਰ ਜਿਹੜੇ ਜਜ਼ਬਾਤੀ ਬੰਦੇ ਜੁੜੇ ਸੀਗੇ ਉਹ ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਮੈਨੂੰ ਬਹੁਤ ਸਪੋਰਟ ਮਿਲਦੀ ਆਫ ਕੋਰਸ ਕਾਂਗਰਸ ਦਾ ਕੇਡਰ ਪੱਪਾ ਪਾਰ ਹੋ ਕੇ ਹੁਣ ਜਾ ਰਿਹਾ ਸਿੱਧਾ ਭਜਿੰਦਰ ਸਿੰਘ ਲਈ ਜਿਹੜੇ ਕਿ ਸਾਡੇ ਫੋਰਮਰ ਮਿਨਿਸਟਰ ਨੇ ਕੱਲ ਗੋਲਡੀ ਦਲਬੀਰ ਦੇ ਘਰੇ ਕੱਟ ਕੀਤਾ ਸੀ ਜਿਹੜਾ ਕੱਲ ਆ ਰਿਹਾ ਬਰਨਾਲੇ ਸਾਡੇ ਪ੍ਰੈਜ਼ੀਡੈਂਟ ਨੇ ਕਾਲਾ ਕੁਲਦੀਪ ਢਿੱਲੋਂ ਜੀ ਬਰਨਾਲੇ ਜ਼ਿਲ੍ਹੇ ਦੇ ਉਸ ਤੋਂ ਅਗਲੇ ਦਿਨ ਬੀਬੀ ਰਜਿੰਦਰ ਕੌਰ ਪੱਠਲ ਫੋਰਮਰ ਚੀਫ ਮਿਨਿਸਟਰ ਫੇਰਤਮਾਨ ਸਾਹਿਬ ਜਿਹੜੇ ਸੁਲਾਮ ਤੋਂ ਇਲੈਕਸ਼ਨ ਲੜੇ ਦੇ ਨੌਜਵਾਨ ਇਦ ਸਾਡਾ ਕੈਂਪੇਨ ਜਿਹੜਾ ਉੱਠ ਰਿਹਾ ਵਾ ਔਰ ਮੈਂ ਤੁਹਾਨੂੰ ਫਿਰ ਕਿਹਾਵਾ ਕਿ ਉਸ ਬਾਈਕੂ ਦੀ ਦੇਣ ਤੇ ਆ ਪੰਜਾਬ ਦੇ ਤੇ ਸੰਗੂਰ ਦੇ ਲੋਕਾਂ ਦੀ ਫਰਾਖ ਦੇ ਲਈ ਆ ਜਿਹੜਾ ਉਹ ਮੈਨੂੰ ਇਸ ਵੱਡੇ ਪੱਧਰ ਤੇ ਸਪੋਰਟ ਕਰ ਰਹੇ ਕਿਸਾਨਾਂ ਨੇ ਕਿਹਾ ਕਿ ਜੇਕਰ ਸਾ ਜਿਹੜੇ ਅੱਜ ਵੀ ਜਿਹੜੇ ਹੈਗੇ